ਜਿੱਡਾ ਝੋਲਾ ਓਡਾ ਹੀ ਲੇਵਾ। ਹੁਣ ਚੰਗਾਤਾ ਇਹਨਾਂ ਨੂੰ ਹੈਂ। ਬਿੱਤ ਦੀ ਜਨਾਨੀ ਵਾਲੀ ਕੰਮ ਆ ਯਾਰ ਬਾਈ, ਜਾਪੇ ਚ ਉੱਠੀ ਆ ਯਾਰ। ਹੁਣ ਜਨਾਨੀ ਵਾਲਾ ਹਿਸਾਬ ਹੀ ਆ, ਜਾਪੇ ਚ ਤਾਂ ਉੱਠੀ ਆ, 3 ਦਿਨ ਹੋਏ ਇਹਨੂੰ ਹਜੇ। ਇਹ ਲਿਖਾਈ ਆਪੋ ਆਪਣੀ। ਚੱਲ ਆ ਫੜ ਯਾਰ। ਓ ਯਾਰ ਤੂੰ ਮੰਨਿਆ ਮੰਨ ਵੀ ਜਾਇਆ ਕਰ ਯਾਰ। ਓਏ ਮੁਰਗੀ ਦਾ ਗਲ ਨਾ ਵੱਢ, ਮੰਨ ਜਾ ਮੇਰੀ ਗੱਲ। ਹਾਂ, ਮੁਰਗੀ ਦਾ ਗਲ ਨਹੀਂ ਵੱਢੀ ਹੁੰਦਾ।
ਤੂੰ ਜਿਹੜੀ ਪਹਿਲਾਂ ਗੱਲ ਕਰਤੀ ਉਹ ਵੀ ਤੇਰੇ ਵਾਸਤੇ ਮੈਂ ਤੈਨੂੰ ਕਿਹਾ ਸੀ 15 ਦੀ। ਤੂੰ ਜਿਹੜੀ ਪਹਿਲਾਂ ਮੂੰਹ ਚੋਂ ਕੱਢਤੀ ਆਪਾਂ ਪਕਾਤੀ ਤੇਰੀ, ਠੀਕ ਹੈ। ਹੁਣ ਸਾਨੂੰ ਨਾ ਮਾਰ ਪਾ ਇਹਦੇ ਚ।
200 ਪਿੱਛੋਂ ਸੌਦਾ ਨਾ ਖਰਾਬ ਕਰੋ ਹੁਣ ਤੁਸੀਂ।
14,500 ਲਿਖਾਈ ਤੇਰੀ।
ਲਿਖਾਈ ਤੇਰੀ।
ਚੱਲ। ਦਿਨਾਂ ਦੀਆਂ ਦੇਖ ਤਾਂ ਕਿੱਡੀਆਂ ਕਿੱਡੀਆਂ ਹੋਈਆਂ ਖੜੀਆਂ ਗਈਆਂ। 4-4 ਦਿਨਾਂ ਦੀਆਂ ਹਜੇ। ਚਿੱਟੀ ਅੱਖਾਂ, ਸਾਰਾ ਕੁਛ ਐ ਸੈੱਟ ਹੈ। ਇੱਕ ਆ ਬੈਠੀ ਇੱਧਰ। ਕੋਈ ਬਾਈ ਜੇ ਉਹ ਐਖੜ ਲੱਗਿਆ ਹੋਵੇ ਨਾ, ਦੇਖੀ ਹੱਥ ਨਹੀਂ ਲਾਉਣ ਦਿੰਦੀ ਥਣਾਂ ਨੂੰ ਬੱਕਰੀ, ਜੇ ਐਖੜ ਲੱਗਿਆ ਹੋਵੇ ਨਾ। ਜਮਾ ਨਹੀਂ ਯਾਰ। ਕਈ ਵਾਰੀ ਚੁੰਗ ਲੈਂਦਾ ਬੱਚਾ, ਘੱਟ ਵੱਧ ਚੁੰਗਦਾ ਹੈ। ਕਈ ਵਾਰੀ ਘੱਟ ਵੱਧ ਚੁੰਗ ਲੈਂਦਾ, ਇੱਕ ਥਣ ਜ਼ਿਆਦਾ ਚੁੰਗ ਲਿਆ, ਇੱਕ ਘੱਟ ਚੁੰਗ ਲਿਆ, ਬਸ ਮਾੜਾ ਜਿਹਾ ਫਰਕ ਪੈ ਜਾਂਦਾ ਹੈ। ਹਾਂ, ਉਧਰਲਾ ਮਾੜਾ ਜਿਹਾ ਚੰਗਾ ਦਿੰਦੇ, ਨਾਲ ਦੀ ਨਾਲ ਸੈੱਟ ਹੋ ਜੂ। ਕੋਈ ਲੇਵੇ ਚ ਉਹ ਨਹੀਂਗਾ। ਇਹ ਤਾਂ ਮਾੜੇ ਜਿਹੇ ਨਹੁੰ ਰੇਤ ਦੀ ਮਾੜਾ ਜਿਹਾ ਨਹੁੰ ਐ ਕਰਕੇ ਇਹਦੇ ਨਾਲ ਰੇਤ ਨਾ ਉਹਦੀ ਸੈੱਟ ਹੋ ਜੂ। ਇਹ ਤਾਂ ਇੱਕ ਮਹੀਨੇ ਚ ਤੈਨੂੰ ਕਹਿੰਦਾ ਵੀ ਪੈਸੇ ਤੇਰੇ ਡਬਲ ਹੈ।
ਉਧਰਲੇ ਪਾਸੇ ਜਾ ਤੂੰ।
ਹੈਂ, ਪੈਸੇ ਕਿਤੇ ਜ਼ਿਆਦੇ ਤੇਰੇ ਵਾਸਤੇ ਆ, ਆਫਰ ਹੀ ਆ ਬਸ ਤੈਨੂੰ ਇਹ।
ਪੱਠਾਂ ਵੀ ਆ ਦੋ।
ਕੋਈ ਏਕੜ ਨਹੀਂ ਲੱਗਿਆ, ਕੋਈ ਸੈਕੜ ਨਹੀਂ ਲੱਗਿਆ। ਲੈ ਬਰਾਬਰ ਕਰ ਦਿੰਨੇ ਥਣ। ਬਾਹਲਾ ਨਹੀਂ ਚੁੰਘਾਉਣਾ ਪੁੱਤ, ਬਸ ਪੁੱਤ ਬਸ ਕਰ।
ਘੋਨੀ ਬੱਕਰੀ ਹੈ, ਦੇਸੀ ਜੀ, ਸੌਦਾ ਹੋ ਰਿਹਾ ਹੈ। ਦੇਖੋ ਦੋ ਪੱਠਾਂ ਨੇ ਮਗਰ ਭਾਗੀ ਬਾਂਦਰ ਮੰਡੀ ਦੇ ਉੱਤੇ,
ਦਹੀਂ ਝੋਲਾ ਦਹੀਂ ਥੋੜਾ ਥੋੜਾ ਚੰਗਾਤਾ ਬਸ।
ਤੇ ਤਲਵੰਡੀ ਵਾਲਾ ਗੱਗੀ ਕਰਾ ਰਿਹਾ ਸੌਦਾ।
ਬਸ ਪੁੱਤ ਬਸ ਬਸ। ਜਿੱਡਾ ਝੋਲਾ ਓਡਾ ਹੀ ਲੇਵਾ। ਹੁਣ ਚੰਗਾਤਾ ਇਹਨਾਂ ਨੂੰ ਹੈਂ। ਬਿੱਤ ਦੀ ਜਨਾਨੀ ਵਾਲੀ ਕੰਮ ਆ ਯਾਰ ਬਾਈ, ਜਾਪੇ ਚ ਉੱਠੀ ਆ ਯਾਰ। ਹੁਣ ਜਨਾਨੀ ਵਾਲਾ ਹਿਸਾਬ ਹੀ ਆ, ਜਾਪੇ ਚ ਤਾਂ ਉੱਠੀ ਆ, 3 ਦਿਨ ਹੋਏ ਇਹਨੂੰ ਹਜੇ। ਇਹਦਾ ਮਾੜਾ ਮੋਟਾ ਹਜੇ ਖੁਰਾਕ ਹਜੇ ਪਾਉਣੀ ਨਹੀਂ, ਕਿਉਂਕਿ 3 ਦਿਨ ਹੋਏ ਆ ਸੂਈ ਨੂੰ। ਇੱਕਦਮ ਖੁਰਾਕ ਪਾਵਾਂਗੇ ਤਾਂ ਫਿਰ ਖਰਾਬ ਕਰੂਗੀ ਇਹਨੂੰ।
ਮੈਂ ਇਹਨੂੰ ਕਹਿਤਾ ਲੋਕਾਂ ਵਾਸਤੇ 13,000 ਹੈ, ਤੇਰੇ ਵਾਸਤੇ 11,000 ਹੈ। ਜੇ ਨਾ ਪੈਸੇ ਪੂਰੇ ਕਰੇ ਮੈਥੋਂ ਪੈਸੇ ਲੈ ਜੀ, ਜੇ ਤੈਨੂੰ ਮਾੜੀ ਲੱਗੇ ਫਿਰ ਵੀ ਮੇਰੀ ਜ਼ਿੰਮੇਵਾਰੀ ਹੈ, ਠੀਕ ਹੈ ਨਾ। ਮੈਥੋਂ ਜਿੰਨੇ ਦੀ ਲੈ ਕੇ ਜਾਏਗਾ ਆਪਦੇ ਪੈਸੇ ਲੈ ਜੀ। ਜੇ ਇੱਕ ਮਹੀਨੇ 'ਚ ਪੈਸੇ ਨਾ ਪੂਰੇ ਹੋਏ, ਆਪਾਂ ਚੀਜ਼ ਲੈਨੇ ਕਾਹਦੇ ਵਾਸਤੇ ਆ? ਜਦੋਂ ਆਪਾਂ ਚੀਜ਼ ਲੈਨੇ ਆ, ਆਪਾਂ ਐਂ ਦੇਖਦੇ ਨਾ ਵੀ ਆਪਾਂ ਨੂੰ ਫਾਇਦਾ ਕੀ ਹੈ, ਹਨਾ, ਤੇ ਨੁਕਸਾਨ ਆਪਾਂ ਨਹੀਂ ਦੇਖਦੇ ਵੀ ਆਪਣਾ ਨੁਕਸਾਨ ਕੀ ਆ। ਕੱਲੀ ਉਹਨੂੰ ਸੋਹਣੀ ਸੋਹਣੀ ਕਰਕੇ ਲੈ ਲੇਗਾ, ਠੀਕ ਆ। ਉਹ ਕੋਈ ਗੱਭ ਨਹੀਂ, ਕੋਈ ਛੱਬ ਨਹੀਂ, ਕੋਈ ਉਹਦੇ ਮਗਰ ਬੱਚਾ ਨਹੀਂ, ਕੋਈ ਸੱਚਾ ਨਹੀਂ, ਕੱਲੀ ਖੜੀ ਹੈ। ਇਹ ਇੱਕ ਨਗ ਲੈਤਾ ਗਾ, ਮਹੀਨੇ ਨੂੰ ਜੇ ਨਾ ਪੱਠਾਂ ਤੇਰੀਆਂ ਤਾਂ 10,000 ਦੀਆਂ ਵਿਕੀਆਂ ਤਾਂ ਮੇਰੇ ਕੋਲੋਂ ਆ ਕੇ ਪੈਸੇ ਲੈ ਜੀ, ਜਿੰਨੇ ਮੈਂ ਜਿੰਨੇ ਦੀ ਦਊਂਗਾ, ਇੰਨੀ ਗਰੰਟੀ ਦੇ ਸਕਦਾ ਤੈਨੂੰ। ਕੋਈ ਦੰਦਾਂ ਦੀ ਨਹੀਂ ਹੈਗੀ ਵੀ ਦੰਦਾਂ ਦੀ ਕੋਈ ਐਂ ਕਿ ਬੁੱਢੀ ਆ ਜਾਂ ਠੇਰੀ ਆ। ਦੇਖੀ ਪੈਸੇ ਕਮਾਓ ਯਾਰ, ਲੈ ਫਰੈਸ਼ ਦੰਦ ਹੈ, ਪੈਸੇ ਨਾਲ ਪੈਸਾ ਕਮਾਓ ਜੇ ਲਿਆਉਣਾਗਾ ਪੈਸਾ। ਉਹ ਤਾਂ ਫਿਰ ਜਿਵੇਂ ਮਰਜ਼ੀ ਲੈ ਲੈ ਖੜਾਈ ਚੱਲੋ। ਵੱਜਣੀ ਇਹਨੇ ਵੀ ਬੱਕਰੀ ਹੈ ਤੇ ਵੱਜਣਾ ਉਹਨੇ ਵੀ ਬੱਕਰੀ ਹੈ। ਕੀ ਖਿਆਲ ਹੈ?
ਚੀਜ਼ ਦਾ ਬੜਾ ਫਰਕ ਹੁੰਦਾ ਹੈ।
ਓ ਯਾਰ ਚੀਜ਼ ਦਾ ਤੁਸੀਂ ਪੈਸੇ ਨਾਲ ਪੈਸਾ ਕਮਾਓ ਨਾ ਯਾਰ।
ਉਹ ਤੇ ਹੁਣ ਲੈ ਇੰਨਾ ਟਾਈਮ ਤਾਂ ਹੋਇਆ ਵੀ ਨਹੀਂ ਤੇ ਵਿਕੀ ਸਾਡੀ 2 ਮਿੰਟ ਵੀ ਨਹੀਂ ਲੱਗੇ।
ਹੈਂ ਮੁੱਲ ਵੀ ਯਾਰ 13,000 ਮੰਗਿਆ ਇਹਨਾਂ ਨੂੰ, ਮੈਂ ਆਖਤਾ ਵੀ ਆਹ ਰੋੜੀ ਵਾਲੇ ਕਰਕੇ 11,000 ਦੇ ਦੇ ਦੂੰ ਤੈਨੂੰ, ਬਸ ਜਾਇਜ਼ ਮੁੱਲ ਆ। ਕੋਈ ਆਏ ਨਹੀਂ ਵੀ ਮੈਂ 15 ਮੰਗ ਲਿਆ, 20 ਮੰਗ ਲਿਆ। ਲੇਵਾ ਦੇਖਾ, ਜੇ 3 ਦਿਨ ਹੋਏ ਹੈਗੇ ਸੂਈ ਨੂੰ, ਆਪਾਂ ਇਹਨੂੰ ਖੁਰਾਕ ਦੇ ਨਹੀਂ ਨਾ ਸਕਦੇ ਹਜੇ ਜ਼ਿਆਦੇ। ਹੌਲੀ ਹੌਲੀ ਜਦੋਂ 15 ਕੁ ਦਿਨਾਂ ਦੇ ਹੋ ਗਏ, ਉਦੋਂ ਬਾਅਦ ਖੁਰਾਕ ਦੀ ਦੱਸੀ ਦਊਂਗਾ ਇਹਨੂੰ। ਇਹ ਤਾਂ ਮੈਨੂੰ ਜਵਾਕ ਕਹਿੰਦੇ ਸੀ ਲੈ ਕੇ ਹੀ ਨਾ ਜਾ ਦੁੱਧ ਕੰਨਿਓ ਦੇਖ ਕੇ, ਨਾਲੇ ਤਾਂ ਬੱਚੇ ਚੁੰਘ ਲੈਂਦੇ ਸੀ, ਜੇ ਜ਼ਿਆਦੇ ਚੁੰਘ ਲੈਣ ਤਾਂ ਮਾੜੀ ਉਹ ਲੱਗ ਜਾਂਦੀ ਇਹਨਾਂ ਨੂੰ ਮੋਕ। ਮੈਨੂੰ ਤਾਂ ਜਵਾਕ ਕਹਿੰਦੇ ਸੀ, ਕਹਿੰਦੇ ਲੈ ਕੇ ਖੜਾ ਲਾ ਇੱਥੇ। ਅੱਛਾ ਆ ਵੀ ਪੰਗਾ ਹੈ। ਹੋਰ ਜ਼ਿਆਦਾ ਵੀਡੀਓ ਤਾਂ ਬਣੀ ਜਾਂਦੀ ਹੈ ਤੇਰੇ ਵਾਸਤੇ ਆ। ਜੇ ਤੂੰ ਪੈਸੇ ਨਾਲ ਪੈਸਾ ਕਮਾਉਣਾ ਤਾਂ ਉਹ ਚੀਜ਼ ਤੇ ਪੈਸਾ ਲਾ ਜਿਹਦੇ ਤੇ ਤੈਨੂੰ ਫਾਇਦਾ ਹੋ ਜੇ। ਐਵੇਂ ਪਾਣੀ 'ਚ ਡਾਂਗਾ ਮਾਰਨੀਆਂ ਤਾਂ ਮਾਰੀ ਚੱਲ। ਕੀ ਹਾਲ ਆ ਬਾਬਿਓ? ਜਰਦਾ ਨਾ ਲਾਓ, ਵੀਡੀਓ ਬਣ ਰਹੀ ਆ। ਨਹੀਂ ਕਰ ਲਾ ਬੰਦਾ ਦਿਖਾਤਾ ਇਹਦਾ ਲੇਵਾ ਲੂਵਾ। ਕਹਿੰਦੇ ਉਹ ਤਿੰਨ ਨਾਗਾ ਰੁਪਈਆ 8 ਹੈ।
ਫਿਰ ਨਾਗੋ ਦਾ ਕੀ ਪਤਾ ਕਦੋਂ ਪੂਰੇ ਬਣਨਗੇ।
ਤੈਨੂੰ ਤੇਰੇ ਵਾਲੇ ਉਹ ਬੱਕਰੇ ਨੂੰ ਯਾਰ ਜਦੋਂ ਤੈਨੂੰ ਕਹਿੰਦਾ ਵੀ ਮਹੀਨੇ 'ਚ ਨਾ ਤੇਰੇ ਪੈਸੇ ਡਬਲ ਹੋਏ ਤਾਂ ਮੈਨੂੰ ਕਹਿ ਦੀ। ਇੱਕ ਮਹੀਨੇ ਦਾ ਕਿਹਾ ਦੁੱਧ ਚੋਈ ਨਾ, ਜਿੰਨਾ ਇਹ ਪੀ ਲਿਆ ਕਰਨ ਰੱਜ ਲਿਆ ਕਰਨ, ਉਦੋਂ ਬਾਅਦ ਦੁੱਧ ਆਪਦਾ ਤੂੰ ਚੋ ਸਕਦਾ, ਠੀਕ ਹੈ ਨਾ, ਆਪਦਾ ਦੁੱਧ ਚੋ ਸਕਦਾ। ਨਹੀਂ ਮਗਰ ਨਾ ਚੱਲਾਂਗੇ 10 ਤੋਂ ਨਾ, 10, 10:30, 11, 12, ਇਹ ਘਟਿਆ ਨਹੀਂ ਮਾਂ ਦਾ ਪੁੱਤ।
ਐ ਨਾ ਕਰਾ।
ਅੱਛਾ
ਹੁਣ ਕਹਿੰਦਾ 15 ਦੇ ਦੇ। ਮੈਂ ਇਹਨੂੰ ਆਖਿਆ, ਮੈਂ ਕਿਹਾ 13.5, ਇਹ ਕਹਿੰਦਾ 500 ਹੋਰ ਮਾਰ। ਮੈਂ ਪੂਰਾ 14 ਕਰਤਾ, ਮੈਂ ਕਿਹਾ 200 ਲਿਖਾਈ ਦਾ ਵੀ ਅਸੀਂ ਦੇ ਦਿਆਂਗੇ, ਸੌ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਲਿਖਾਈ ਦਾ ਵੀ ਅਸੀਂ ਦੇ ਦਿਆਂਗੇ।
ਤੂੰ ਹੁਣ ਆਪ
ਚੀਜ਼ ਚ ਵੀ ਕੁਆਲਿਟੀ ਹੈ ਯਾਰ।
ਓ ਯਾਰ ਬਾਈ ਯਾਰ ਮੇਰੀ ਗੱਲ ਸੁਣ ਲੈ।
ਮੇਰੀ ਗੱਲ ਸੁਣ, ਲਿਖਾਈ ਆਪੋ ਆਪਣੀ 14.5 ਦੀ ਹੋ ਗਈ।
ਓ ਯਾਰ ਕਿਉਂ ਐ ਕਰਦੇ ਤੈਨੂੰ ਆਖਣੇ ਵੀ
ਬਾਈ ਨੇ ਕਹਿਤਾ
ਚੱਲ ਠੀਕ ਆ ਯਾਰ।
ਨਹੀਂ ਨਹੀਂ, ਗਲਤ ਗੱਲ ਨਹੀਂ।
ਮੇਰੀ ਗੱਲ ਸੁਣ, ਜੇ ਤੇਰਾ ਚਿੱਤ ਨਹੀਂ ਖੜਦਾ ਨਾ ਲੈ, ਕੋਈ ਦਿੱਕਤ ਨਹੀਂ।
ਉਹ 100 200 ਦਾ ਕੋਈ ਫਰਕ ਨਹੀਂ ਪੈਂਦਾ।
200 ਦੇ ਲਿਖਾਈ ਆਪੋ ਆਪਣੀ ਆ, 100 ਦਾ ਫਰਕ ਹੀ ਪੈਂਦਾ।
ਹਾਂ।
ਮੇਰੀ ਗੱਲ ਸੁਣ ਲੈ ਓਏ, ਵਿਚਾਲੇ ਨਿਮੇੜੂ 14,200 ਲਿਖਾਈ ਆਪੋ ਆਪਣੀ। ਚੱਲ ਆ ਫੜ ਯਾਰ। ਓ ਯਾਰ ਤੂੰ ਮੰਨਿਆ ਮੰਨ ਵੀ ਜਾਇਆ ਕਰ ਯਾਰ।
ਕੋਈ ਦੇ ਦੇ ਯਾਰ।
ਓਏ ਮੁਰਗੀ ਦਾ ਗਲ ਨਾ ਵੱਢ, ਮੰਨ ਜਾ ਮੇਰੀ ਗੱਲ। ਹਾਂ, ਮੁਰਗੀ ਦਾ ਗਲ ਨਹੀਂ ਵੱਢੀ ਹੁੰਦਾ।
ਨਹੀਂ ਨਹੀਂ, ਤੂੰ ਜਿਹੜੀ ਪਹਿਲਾਂ ਗੱਲ ਕਰਤੀ ਉਹ ਵੀ ਤੇਰੇ ਵਾਸਤੇ ਮੈਂ ਤੈਨੂੰ ਕਿਹਾ ਸੀ 15 ਦੀ, ਤੂੰ ਜਿਹੜੀ ਪਹਿਲਾਂ ਮੂੰਹ ਚੋਂ ਕੱਢਤੀ ਆਪਾਂ ਪਕਾਤੀ ਤੇਰੀ, ਠੀਕ ਹੈ? ਹੁਣ ਸਾਨੂੰ ਨਾ ਮਾਰ ਪਾ ਇਹਦੇ ਚ।
200 ਪਿੱਛੇ ਸੌਦਾ ਨਾ ਖਰਾਬ ਕਰੋ ਹੁਣ ਤੁਸੀਂ।
14,500 ਲਿਖਾਈ ਤੇਰੀ।
ਲਿਖਾਈ
ਚੱਲ
ਉੱਥੇ ਆ ਜਾਓ।
ਜੇ ਤੇ ਮੇਰੀ ਗੱਲ ਸੁਣ ਲੈ, ਜੇ ਤੇਰੀ ਪੱਠ ਸਾਨੂੰ ਸੋਹਣੀ ਲੱਗੀ ਅਸੀਂ ਤਾਂ ਲੈਤੀ, ਠੀਕ ਹੈ, ਤਾਂ ਪੈਸੇ ਲਾਏ ਆ। ਜੇ
ਇੱਕ ਪੈਸੇ ਦੀ ਵੀ ਕਮੀ ਹੋਵੇ ਫਿਰ ਆਪਾਂ ਦੇਣ।
ਦੋਨੇ ਸਾਈਡਾਂ ਦੀ ਕਰਾਊਗਾ। 14,500, 200 ਲਿਖਾਈ ਦਾ ਤੇਰਾ ਲੱਗੂ। ਇਹਨਾਂ ਦੇ ਕਹਿਣ ਤੇ 14.5 ਕਰਤਾ ਮੈਂ, ਠੀਕ ਹੈ ਨਾ? ਲਿਖਾਈ ਦੇ ਪੈਸੇ ਤੂੰ ਦੇਣੇ ਆ 200। ਹਾਂ ਲੈ ਬਈ, ਝੋਲੀ ਚ ਪਾਉਣੇ ਤੇਰੇ ਰੱਸਾ, ਝੋਲੀ ਕਰ ਝੋਲੀ।
ਆਹ ਪੱਠ ਦਾ ਸੌਦਾ ਹੋ ਗਿਆ ਜੀ 14.5 ਦਾ।
ਠੀਕ ਆ ਬਾਈ ਮਾਨ ਸਿੱਧੂ ਸਾਹਿਬ, ਆਹ ਲੈਤੀ ਹੈ ਪੱਠ, ਬਾਈ ਮੰਗਦਾ ਸੀ 20,000। ਕੁਆਲਿਟੀ ਵੀ ਬੜੀ ਤਕੜੀ ਆ, ਦੇਖ ਕੁਆਲਿਟੀ ਦੇਖ ਤੂੰ।
ਨਹੀਂ ਚੰਗੀ ਹੈ।
ਸਾਰੀ ਮੰਡੀ 'ਚ ਇਹ ਜਿਹੀ ਪੱਠ ਨਹੀਂ ਹੈਗੀ, ਨਾਲੇ ਹੈ ਵੀ ਖੀਰੀ, ਦੁੱਧ ਵਾਲੇ ਦੰਦ ਨਹੀਂ ਹਜੇ ਟੁੱਟੇ। ਬਾਈ ਨੇ ਕਹਿੰਦਾ 15,000 ਦੀ ਲਾਸਟ ਲੈ ਜਾ। ਮੈਂ 10 ਤੋਂ ਚੱਲਿਆ, 11, 11.5, 12, 13, 14, ਇਹ ਕਹਿੰਦੇ ਹੁਣ ਕਿਉਂ ਐਵੇਂ ਸੌਦਾ ਛੱਡਦਾ।
ਹਾਂ।
14,500 ਚ ਲੈ ਲਈ ਇਹ, ਲਿਖਾਈ ਇਹ ਆਪੇ ਕਰਾਊਗਾ। ਮੰਨਾ ਕਿੱਧਰ ਗਿਆ ਮੋਟਾ?
ਕਰਾ ਦੂਗਾ, ਕਰਾ ਦੂਗਾ।
ਮੁੱਛਾਂ ਨੂੰ ਬਟੇ ਆ ਦੇਈ ਜਾਂਦਾ, ਮੁੱਛਾਂ ਨੂੰ ਬਟੇ। ਬਾਈਆਂ ਦਾ ਪਿੰਡ ਹੈਗਾ ਨਈਆਂ ਵਾਲਾ।
ਬਹੁਤ ਦੂਰੋਂ ਆਏ।
ਇਹਨਾਂ ਦਾ ਪਿੰਡ ਹੈਗਾ ਬਹਿਮਣ, ਬਹਿਮਣ ਜੱਸਾ ਸਿੰਘ।
ਭਾਈ
ਅਗਲਾ ਤੈਨੂੰ ਉਹ ਨਹੀਂ ਕੋਈ ਬੰਦਾ ਨਿੰਦ ਜੇ।
ਦਿਲ ਵਾਲਾ ਬੰਦਾ ਹੀ ਲੈਂਦਾ।
ਇਹਨੂੰ ਪਾਲੀ, ਇਹਨੂੰ ਸ਼ੌਂਕ ਨਾ ਪਾਲੀ, ਜੇ ਕੁਆਲਿਟੀ ਦੀ ਚੀਜ਼ ਲੈ ਕੇ ਦਿੱਤੀ ਹੈ।
ਹਾਂ।
ਇੱਕ ਸਾਲ ਦੇ ਵਿੱਚ ਰੁਪਈਏ ਚੌਗਣੇ, ਇੱਕ ਸਾਲ ਦੇ ਵਿੱਚ ਰੁਪਈਏ ਚੌਗਣੇ। ਇੱਕ ਪਾਸੇ ਇੱਕ ਕਿੱਲਾ ਫਸਲ ਲੈ ਲਈ ਤੇ ਇੱਕ ਪਾਸੇ ਇਹਨੂੰ ਪਾਲ ਲਈ।
ਧੱਕਾ ਕਰਿਆ ਯਾਰ, ਤਾਂ ਜੇ ਨਹੀਂ ਜਾਂਦੀ ਤਾਂ ਵੀ ਕੋਈ ਨਹੀਂ ਯਾਰ, ਕੋਈ ਧੱਕਾ ਨਹੀਂ ਤੁਹਾਡੇ ਨਾਲ।
ਨਾ ਨਾ, ਧੱਕੇ ਨਾਲ ਨਹੀਂ ਕੀਤਾ ਆਪਾਂ ਕੰਮ।
ਬੰਦਾ ਵੀ ਜੇ ਮਹਿੰਗੀ ਕਹਿੰਦਾ।
ਨਹੀਂ ਨਹੀਂ, ਸਹੀ ਹੈ।
ਚਲੋ ਚਲੋ, ਆ ਜਾ ਮੰਨੇ, ਲਿਖਾਈ ਕਰਾ ਪੁੱਤ।
ਵਾਧਾ ਕਰੇ ਪਰਮਾਤਮਾ।
ਮੰਨੇ ਆ ਜਾ।